ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੌਸ਼ਕ ਤੱਤਾਂ ਦਾ ਖਜ਼ਾਨਾ ਗੋਂਗਲੂਆਂ ਦਾ ਸਾਗ ਤਿਆਰ ਕਰਾਂਗੇ। ਸ਼ਲਗਮ ਤੋਂ ਬੇਸ਼ਕੀਮਤੀ ਕੁਦਰਤੀ ਕੋਈ ਦਵਾਈ ਨਹੀਂ, ਇਹਨੂੰ ਸ਼ਲਗਮ ਗੋਂਗਲੂ ਵੀ ਕਿਹਾ ਜਾਂਦਾ ਹੈ। ਤੇ ਆਪਾਂ ਜੀ ਰਾਤ ਤੜਕਾ ਲਗਾ ਕੇ ਨਾਲ ਮੱਕੀ ਦੀਆਂ ਰੋਟੀਆਂ ਸ਼ਲਗਮ ਦੇ ਸਾਗ ਨਾਲ ਖਾ ਰਹੇ ਹਾਂ। ਬਹੁਤ ਹੀ ਸਵਾਦਿਸ਼ਟ ਬਣਦਾ ਹੈ। ਪੁਰਾਣੇ ਬਜ਼ੁਰਗ ਇਹਨੂੰ ਪ੍ਰਸ਼ਾਦ ਵੀ ਕਹਿੰਦੇ ਸਨ ਸ਼ਲਗਮ ਦਾ। ਸ਼ਾਇਦ ਉਹਨਾਂ ਦੀ ਸਿਹਤ ਦਾ ਖਜ਼ਾਨਾ ਹੀ ਇਹ ਸ਼ਲਗਮ ਦਾ ਸਾਗ ਸੀ, ਕਿਉਂਕਿ ਸਭ ਤੋਂ ਜ਼ਿਆਦਾ ਪੌਸ਼ਕ ਤੱਤ ਸ਼ਲਗਮ ਵਿੱਚ ਪਾਏ ਜਾਂਦੇ ਆ। ਤੇ ਇਹਨੂੰ ਜੀ ਬਣਾਉਣ ਦਾ ਸੌਖਾ ਬਹੁਤ ਜ਼ਿਆਦਾ ਤਰੀਕਾ ਹੈ। ਮੈਨੂੰ ਇਸ ਤਰ੍ਹਾਂ ਹੀ ਬਿਨਾਂ ਤੜਕੇ ਤੋਂ ਹੀ ਪਸੰਦ। ਇਹਦੇ ਵਿੱਚ ਘਿਓ, ਮੱਖਣ ਕੋਈ ਵੀ ਤੁਸੀਂ ਪਾ ਕੇ ਇਹਨੂੰ ਖਾ ਸਕਦੇ ਹੋ। ਆਪਾਂ ਜੀ ਸਵੇਰੇ ਇਹਨੂੰ ਬਿਨਾਂ ਤੜਕੇ ਤੋਂ ਰਾਗੀ ਦੀ ਰੋਟੀ ਨਾਲ ਖਾਧਾ, ਘਿਓ ਪਾ ਕੇ, ਬਹੁਤ ਹੀ ਸਵਾਦਿਸ਼ਟ ਬਣਿਆ। ਤੇ ਇਹਦੇ ਵਿੱਚ ਜੀ ਗੁਣ ਤਾਂ ਇੰਨੇ ਹਨ, ਦੱਸਦਿਆਂ ਆਪਾਂ ਥੱਕ ਜਾਵਾਂਗੇ। ਆਪਾਂ ਖੇਤਾਂ ਵਿੱਚੋਂ ਸ਼ਲਗਮ ਤੋੜਦੇ ਹਾਂ ਬਣਾਉਣ ਲਈ। ਆਪਾਂ ਜੀ ਖੇਤਾਂ ਵਿੱਚੋਂ ਜਿਹੜੇ ਸ਼ਲਗਮ ਤੋੜੇ, ਦੇਸੀ ਸ਼ਲਗਮ ਆ, ਛੋਟੇ ਸ਼ਲਗਮ ਆ, ਇਹਨਾਂ ਦਾ ਹੀ ਸਾਗ ਸਵਾਦਿਸ਼ਟ ਬਣਦਾ। ਜੇਕਰ ਹਾਈਬ੍ਰਿਡ ਸ਼ਲਗਮ ਹੋਣ ਬਹੁਤ ਜ਼ਿਆਦਾ ਵੱਡੇ, ਉਹਨਾਂ ਦਾ ਜਿਹੜਾ ਸਾਗ ਆ ਬਿਲਕੁਲ ਸਵਾਦ ਨਹੀਂ ਬਣੇਗਾ। ਆਪਾਂ ਸ਼ਲਗਮਾਂ ਨੂੰ ਧੋ ਬਣਾ ਕੇ ਇਹਨਾਂ ਨੂੰ ਕੱਟ ਲਾਂਗੇ। ਤੇ ਉਧਰ ਆਪਾਂ ਚੁੱਲ੍ਹੇ ਤੇ 1.5 ਕੁ ਲੀਟਰ ਪਾਣੀ ਪਾ ਕੇ ਤੌੜੀ ਵਿੱਚ ਰੱਖ ਦਿੱਤਾ ਹੈ। ਜਿਵੇਂ ਜਿਵੇਂ ਸ਼ਲਗਮ ਕੱਟੀ ਜਾਵਾਂਗੇ, ਆਪਾਂ ਪਾਈ ਜਾਵਾਂਗੇ। ਸ਼ਲਗਮ ਵਿੱਚ ਜੀ ਬਹੁਤ ਜ਼ਿਆਦਾ ਕੈਂਸਰ ਨਹੀਂ ਹੁੰਦਾ। ਜਿਹੜਾ ਲਗਾਤਾਰ ਸ਼ਲਗਮਾਂ ਦਾ ਸੇਵਨ ਕਰਦਾ, ਕਦੇ ਵੀ ਜ਼ਿੰਦਗੀ ਵਿੱਚ ਉਹਨੂੰ ਕੈਂਸਰ ਨਹੀਂ ਹੋਏਗਾ। ਮੋਟਾਪਾ, ਖੂਨ ਦੀ ਕਮੀ, ਚਮੜੀ ਰੋਗ, ਅਨੇਕਾਂ ਬਿਮਾਰੀਆਂ ਲਈ ਇਹ ਰਾਮਬਾਣ ਦਾ ਕੰਮ ਕਰਦਾ ਹੈ। ਤੇ ਆਪਾਂ ਤੌੜੀ ਵਿੱਚ ਜਿਵੇਂ ਜਿਵੇਂ ਸ਼ਲਗਮ ਪਾਈ ਜਾਵਾਂਗੇ, ਕੱਟੀ ਜਾਵਾਂਗੇ, ਉਸੇ ਤਰ੍ਹਾਂ ਹੌਲੀ ਹੌਲੀ ਪਾਈ ਜਾਵਾਂਗੇ। ਇਹ ਜੀ ਸਰ੍ਹੋਂ ਦੇ ਸਾਗ ਨਾਲੋਂ ਥੋੜ੍ਹੇ ਜਿਹੇ ਜਲਦੀ ਬਣ ਜਾਂਦੇ ਆ। ਤੇ ਜਿਹੜੇ ਪਾਕਿਸਤਾਨੋਂ ਆਏ ਹੋਏ ਆ ਪਰਿਵਾਰ, ਉਹਨਾਂ ਦੇ ਘਰਾਂ ਵਿੱਚ ਆਮ ਹੀ ਸ਼ਲਗਮ ਦਾ ਸਾਗ ਬਣਦਾ। ਜਿਹੜੇ ਇੱਧਰ ਵਾਲੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਘੱਟ ਪਤਾ, ਉਹਨੂੰ ਘੋਟੇ ਵਾਲੇ ਸ਼ਲਗਮ ਕਹਿੰਦੇ ਆ। ਤੇ ਅਸੀਂ ਜਿਹੜੇ ਪਾਕਿਸਤਾਨੋਂ ਆਏ ਆ, ਅਸੀਂ ਇਹਨਾਂ ਨੂੰ ਸ਼ਲਗਮ ਦਾ ਸਾਗ ਕਹਿੰਦੇ ਆ। ਤੇ ਬਹੁਤ ਹੀ ਸ਼ੁਰੂ ਤੋਂ ਹੀ ਸਾਡੇ ਘਰਾਂ ਵਿੱਚ ਜਿਹੜਾ ਸ਼ਲਗਮ ਦਾ ਸਾਗ ਆਮ ਹੀ ਬਣਦਾ ਹੈ। ਅਸੀਂ ਜਦੋਂ ਆਪਣੇ ਘਰ ਹੁੰਦੇ ਸੀ, ਛੋਟੇ ਹੁੰਦੇ ਸੀ, ਤਾਂ ਬਹੁਤ ਵੱਡੇ ਪਤੀਲੇ ਵਿੱਚ ਸ਼ਲਗਮ ਦਾ ਸਾਗ ਬਣਾਇਆ ਜਾਂਦਾ ਸੀ। ਇਹ ਜੀ ਘਿਓ ਵਾਲਾ ਕੱਚ ਦਾ ਜਾਰ ਸੀ, ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਮੈਂ ਇਹਦੇ ਵਿੱਚ ਪਾ ਦਿੱਤਾ ਤਾਂ ਕਿ ਜਿਹੜਾ ਸ਼ਲਗਮ ਇਹ ਉਬਲੇ ਨਾ ਤੇ ਬਾਹਰ ਨਾ ਨਿਕਲੇ। ਨਮਕ ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ। ਜਦੋਂ ਜੀ 1 ਘੰਟਾ ਸ਼ਲਗਮ ਬਣ ਜਾਣ, ਉਦੋਂ ਆਪਾਂ ਗੁੜ ਪਾਉਣਾ ਇੱਕ ਪਾਈਆ। ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਮੈਂ 4 ਕਿਲੋ ਸ਼ਲਗਮ ਲਏ ਆ ਤੇ ਇੱਕ ਪਾਈਆ ਗੁੜ ਲਿਆ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਪਹਿਲਾਂ ਤਾਂ ਜੀ ਗੁੜ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਜਾਂਦਾ ਸੀ, ਮਿੱਠਾ ਜ਼ਿਆਦਾ ਪਸੰਦ ਕਰਦੇ ਸੀ। ਹੁਣ ਤੁਹਾਨੂੰ ਪਤਾ ਘਰਾਂ ਵਿੱਚ ਥੋੜ੍ਹਾ ਜਿਹਾ ਮਿੱਠਾ ਘੱਟ ਖਾਂਦੇ ਆ। ਤੇ ਇਹ ਬਿਲਕੁਲ ਜੀ ਲਾਲ ਰੰਗ ਦਾ ਬਣ ਜਾਂਦਾ, ਗੁੜ ਨਾਲ ਹੀ ਇਹਦਾ ਕਲਰ ਬਹੁਤ ਸੋਹਣਾ ਆਉਂਦਾ ਹੈ। ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਨਾਲ ਹੀ ਘੋਟੀ ਜਾਵਾਂਗੇ। ਜਦੋਂ ਜੀ ਅੱਧਾ ਸਾਗ ਬਣ ਗਿਆ, ਉਦੋਂ ਆਪਾਂ ਹਲਦੀ ਕੱਦੂਕਸ਼ ਕਰਕੇ ਇੱਕ ਕੜਛੀ ਤੇ ਇੱਕ ਕੜਛੀ ਅਦਰਕ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਅਦਰਕ ਤੇ ਹਲਦੀ ਦੇ ਵੀ ਆਪਦੇ ਹੀ ਗੁਣ ਹਨ ਤੇ ਸਾਗ ਸਵਾਦਿਸ਼ਟ ਵੀ ਬਹੁਤ ਜ਼ਿਆਦਾ ਬਣਦਾ ਹੈ। ਇਹਦੇ ਵਿੱਚ ਜੀ ਵਿਟਾਮਿਨ ਸੀ ਵੀ ਚੰਗੀ ਮਾਤਰਾ ਵਿੱਚ ਹੁੰਦਾ, ਲੀਵਰ, ਕਿਡਨੀ ਰੋਗ ਕਦੇ ਵੀ ਨਹੀਂ ਹੋਏਗਾ ਜੇਕਰ ਤੁਸੀਂ ਸ਼ਲਗਮ ਦਾ ਸੇਵਨ ਕਰਦੇ ਆ। ਇਹਦੇ ਨਾਲ ਹੱਡੀਆਂ ਵੀ ਆਪਣੀਆਂ ਬਹੁਤ ਮਜ਼ਬੂਤ ਹੁੰਦੀਆਂ, ਪੋਟਾਸ਼ੀਅਮ ਦੀ ਵੀ ਚੰਗੀ ਮਾਤਰਾ, ਹਾਰਟ ਲਈ ਵੀ ਵਧੀਆ, ਅੱਖਾਂ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ। ਫਾਈਬਰ ਦੀ ਚੰਗੀ ਮਾਤਰਾ ਹੋਣ ਕਰਕੇ ਮੋਟਾਪਾ ਵੀ ਘੱਟ ਬਣਦਾ ਹੈ। ਤੇ ਆਪਾਂ ਹੁਣ ਤੜਕਾ ਲਗਾਉਣੇ ਆ। ਸਾਗ ਆਪਣਾ ਬਣ ਗਿਆ, ਤੇਲ ਗਰਮ ਕਰਾਂਗੇ। ਤੇਲ ਵਿੱਚ ਆਪਾਂ ਲਸਣ ਪਿਆਜ਼ ਪਾ ਕੇ ਤੜਕਾ ਲਗਾਵਾਂਗੇ। ਤੇ ਇਹਦੇ ਨਾਲ ਜੀ ਕਦੇ ਵੀ ਤੁਹਾਨੂੰ ਪੇਟ ਗੈਸ ਨਹੀਂ ਬਣੇਗਾ, ਕਬਜ਼ ਨਹੀਂ ਰਵੇਗੀ, ਕਿਉਂਕਿ ਇਹਦੇ ਨਾਲ ਇਹ ਜਿਹੜੇ ਰੋਗ ਆ ਬਿਲਕੁਲ ਦੂਰ ਹੋ ਜਾਂਦੇ ਹਨ। ਤੇ ਥੋੜ੍ਹਾ ਜਿਹਾ ਟਮਾਟਰ ਪਾ ਲਾਂਗੇ, ਇੱਕ ਹੀ ਟਮਾਟਰ ਚੀਰ ਕੇ ਪਾਇਆ ਵੱਡਾ। ਤੇ ਜੇਕਰ ਤੁਸੀਂ ਉਧਰ ਖਾ ਕੇ ਦੇਖ ਲਓ, ਜੇਕਰ ਨਮਕ ਮਿਰਚ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਹੁਣ ਤੜਕੇ ਵਿੱਚ ਨਮਕ ਮਿਰਚ ਪਾ ਸਕਦੇ ਹੋ। ਤੜਕਾ ਆਪਣਾ ਤਿਆਰ ਹੈ। ਆਲਣ ਲਈ ਆਪਾਂ ਸਿਰਫ ਇੱਕ ਕੜਛੀ ਮੱਕੀ ਦਾ ਆਟਾ ਲਵਾਂਗੇ। ਉਸੇ ਤਰ੍ਹਾਂ ਕਰਾਂਗੇ ਸਰ੍ਹੋਂ ਦਾ ਸਾਗ ਜਿਸ ਤਰ੍ਹਾਂ ਮੈਂ ਕਰਦੀ, ਜਿੰਨਾ ਕਿ ਆਪਾਂ ਨੂੰ ਜ਼ਰੂਰਤ ਹੈ ਓਨਾ ਕੁ ਆਪਾਂ ਤੜਕਾ ਲਗਾ ਲਾਂਗੇ, ਬਾਕੀ ਉਸੇ ਤਰ੍ਹਾਂ ਰੱਖ ਲਾਂਗੇ। ਇਹਦੇ ਵਿੱਚ ਵੀ ਜ਼ਿਆਦਾ ਪਾਣੀ ਦੀ ਵੀ ਨਹੀਂ ਲੋੜ ਹੁੰਦੀ, ਬਾਰ-ਬਾਰ ਪਾਣੀ ਵੀ ਨਹੀਂ ਪਾਉਣਾ ਪੈਂਦਾ। ਇੱਕ ਵਾਰੀ ਆਪਾਂ ਪਾਣੀ ਪਾ ਲਈਦਾ। ਜਿਵੇਂ 4 ਕੁ ਕਿਲੋ ਸ਼ਲਗਮ ਲਈ 1.5 ਕੁ ਲੀਟਰ ਮੈਂ ਪਾਣੀ ਪਾ ਲਿਆ, ਬਾਅਦ ਵਿੱਚ ਬਿਲਕੁਲ ਵੀ ਪਾਣੀ ਦੀ ਜ਼ਰੂਰਤ ਨਹੀਂ ਪਈ। ਤੇ ਬਣ ਵੀ ਸਰ੍ਹੋਂ ਦੇ ਸਾਗ ਨਾਲੋਂ ਜਲਦੀ ਜਾਂਦਾ, 4 ਕੁ ਘੰਟਿਆਂ ਵਿੱਚ ਬਿਲਕੁਲ ਜੀ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਗੈਸ 'ਤੇ ਵੀ ਬਣਾ ਸਕਦੇ ਹੋ, ਕਿਸੇ ਪਤੀਲੇ ਵਿੱਚ ਪਾ ਕੇ ਜਾਂ ਪੈਨ ਵਿੱਚ ਪਾ ਕੇ। ਤੇ ਆਪਾਂ ਹੁਣ ਜੀ ਸਾਗ ਹੈ ਜਿਹੜਾ ਤੜਕੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ ਤਾਂ ਕਿ ਤੜਕਾ ਸਾਗ ਵਿੱਚ ਮਿਕਸ ਹੋ ਸਕੇ ਤੇ ਜਿਹੜਾ ਆਪਾਂ ਆਲਣ ਪਾਇਆ ਹੈ ਉਹ ਪੱਕ ਸਕੇ। ਜਿਹੜਾ ਸਾਡੇ ਘਰ ਪਹਿਲਾਂ ਸਾਗ ਬਣਦਾ ਸੀ, ਉਹਦੇ ਵਿੱਚ ਸਿਰਫ ਥੋੜ੍ਹਾ ਜਿਹਾ ਆਲਣ ਪਾਇਆ ਜਾਂਦਾ ਸੀ, ਨਮਕ, ਲਾਲ ਜ਼ਿਆਦਾਤਰ ਮਿਰਚ ਦੀ ਵਰਤੋਂ ਕੀਤੀ ਜਾਂਦੀ ਕਿਉਂਕਿ ਬਹੁਤ ਹੀ ਸਵਾਦ ਲੱਗਦੀ ਸੀ, ਤੇ ਹੋਰ ਕੁਛ ਵੀ ਨਹੀਂ ਪਾਇਆ ਜਾਂਦਾ ਸੀ, ਤੜਕਾ ਵਗੈਰਾ ਤਾਂ ਲਗਾਇਆ ਹੀ ਨਹੀਂ ਜਾਂਦਾ ਸੀ। ਪਰ ਹੁਣ ਜਿਵੇਂ ਬੱਚੇ ਨਹੀਂ ਖਾਂਦੇ ਤੇ ਆਪਾਂ ਤੜਕਾ ਲਗਾਉਂਦੇ ਹਾਂ। ਹਰਾ ਧਨੀਆ ਪਾਵਾਂਗੇ, ਇਸ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਤੇ ਲਓ ਜੀ, ਆਪਣਾ ਜਿਹੜਾ ਸਾਗ ਹੈ ਬਿਲਕੁਲ ਜਿਹੜਾ ਤਿਆਰ ਹੋ ਗਿਆ ਹੈ, ਤੜਕੇ ਵਾਲਾ ਵੀ। ਤੇ ਇਹ ਜਿਹੜਾ ਤੜਕੇ ਤੋਂ ਬਿਨਾਂ ਸਾਗ ਹੈ ਆਪਾਂ ਕੱਢ ਲਵਾਂਗੇ ਤੇ ਇਹਨੂੰ ਜਦੋਂ ਲੋੜ ਹੋਈ ਆਪਾਂ ਖਾ ਲਾਂਗੇ। ਇਹ ਦੇਖੋ ਜੀ, ਗੁਣਾਂ ਨਾਲ ਭਰਪੂਰ ਸਾਗ ਜਿਹੜਾ ਤਿਆਰ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸੌਰੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਤੇ ਗੋਂਗਲੂਆਂ ਦਾ ਸਾਗ ਬਣਾਉਣਾ ਜ਼ਰੂਰ ਹੈ ਜੀ।